mitti di khshboo part- 2। ਸਵੇਰ ਦੀ ਹੌਲੀ ਰੌਸ਼ਨੀ ਨਾਲ ਖੇਤਾਂ ਵਿੱਚ ਹਲ ਚੱਲਣ ਦੀਆਂ ਆਵਾਜ਼ਾਂ ਗੂੰਜਣ ਲੱਗੀਆਂ। ਗੁਰਪ੍ਰੀਤ ਛੱਤ ਤੋਂ ਹੇਠਾਂ ਉਤਰਿਆ ਤੇ ਵੇਖਿਆ, ਪਿਓ ਪਹਿਲਾਂ ਹੀ ਖੇਤਾਂ ਵਿੱਚ ਲੱਗਿਆ ਹੋਇਆ ਸੀ। ਮਾਂ ਗਾਵਾਂ ਨੂੰ ਚਾਰਾ ਪਾ ਰਹੀ ਸੀ। ਮਨਜੋਤ ਟੁੱਟੀ ਸਾਈਕਲ ਨਾਲ ਖੇਤਾਂ ਵੱਲ ਜਾ ਰਿਹਾ ਸੀ। ਗੁਰਪ੍ਰੀਤ ਨੇ ਅਚਾਨਕ ਸੋਚਿਆ, 10 ਸਾਲਾਂ 'ਚ ਮੈਂ ਕੀ ਕੀਤਾ? ਡਾਲਰਾਂ ਨਾਲ ਘਰ ਦੀਆਂ ਇੱਟਾਂ ਤਾਂ ਖਰੀਦ ਸਕਦਾ ਹਾਂ, ਪਰ ਪਿਓ ਦੇ ਪਸੀਨੇ ਦੀ ਜਗ੍ਹਾ ਨਹੀਂ। ਨਵਾਂ ਟਰੈਕਟਰ ਤਾਂ ਲਿਆ ਸਕਦਾ ਹਾਂ, ਪਰ ਮਨਜੋਤ ਦੇ ਖੇਤਾਂ ਵਿੱਚ ਖੇਡਣ ਵਾਲੇ ਦਿਨ ਮੁੜ ਨਹੀਂ ਲਿਆ ਸਕਦਾ। ਉਹ ਹੌਲੀ-ਹੌਲੀ ਖੇਤਾਂ ਵੱਲ ਤੁਰ ਪਿਆ। ਪਿਓ ਨੇ ਉਸਨੂੰ ਵੇਖ ਕੇ ਕਿਹਾ, "ਵੇਖ ਪੁੱਤ, ਮਿੱਟੀ ਤੇਰੇ ਪੈਰਾਂ ਹੇਠ ਗੱਲ ਕਰਦੀ ਹੈ। ਜਿਸਨੇ ਇਸ ਨੂੰ ਛੂਹ ਲਿਆ, ਉਹ ਕਦੇ ਖਾਲੀ ਨਹੀਂ ਰਿਹਾ।" ਗੁਰਪ੍ਰੀਤ ਨੇ ਹੌਲੀ ਨਾਲ ਮਿੱਟੀ ਦੀ ਇੱਕ ਮੁੱਠ ਚੁੱਕੀ। ਉਸ ਦੀਆਂ ਅੱਖਾਂ ਭਰ ਆਈਆਂ। ਮਿੱਟੀ ਦੀ ਖੁਸ਼ਬੂ ਉਸਦੇ ਦਿਲ ਵਿੱਚ ਵਸ ਗਈ। ਰਾਤ ਨੂੰ ਉਹ ਮਾਂ ਕੋਲ ਬੈਠਿਆ ਤੇ ਕਿਹਾ, "ਮਾਂ, ਮੈਂ ਵਾਪਸ ਨਹੀਂ ਜਾਵਾਂਗਾ। ਹੁਣ ਮੇਰੀ ਜ਼ਿੰਦਗੀ ਇਸ ਮਿੱਟੀ ਨਾਲ ਜੁੜੀ ਰਹੇਗੀ। ਪਰਦੇਸ ਮੇਰੇ ਸੁਪਨੇ ਸਨ, ਪਰ ਇਹ ਮਿੱਟੀ ਮੇਰਾ ਸੱਚ ਹੈ।" ਮਾਂ ਦੀਆਂ ਅੱਖਾਂ ਵਿੱਚੋਂ ਖੁਸ਼ੀ ਦੇ ਹੰਝੂ ਵਗੇ। ਮਨਜੋਤ ਨੇ ਉਸਨੂੰ ਗਲੇ ਲਾ ਲਿਆ। ਪਿਓ ਨੇ ਸਿਰਫ਼ ਇੱਕ ਗੱਲ ਕਹੀ, "ਚੰਗਾ ਕੀਤਾ ਪੁੱਤ, ਹੁਣ ਇਹ ਮਿੱਟੀ ਤੈਨੂੰ ਆਪਣਾ ਬਣਾ ਲਵੇਗੀ।" ਗੁਰਪ੍ਰੀਤ ਨੇ ਅਸਮਾਨ ਵੱਲ ਵੇਖਿਆ, ਚੰਨ ਦੀ ਥਾਂ ਸੂਰਜ ਚੜ੍ਹ ਰਿਹਾ ਸੀ। ਉਸ ਨੂੰ ਲੱਗਿਆ, ਅਸਲ ਸੁੱਖ ਡਾਲਰਾਂ ਵਿੱਚ ਨਹੀਂ, ਇਸ ਮਿੱਟੀ ਦੀ ਖੁਸ਼ਬੂ ਵਿੱਚ ਹੈ। ਗੁਰਪ੍ਰੀਤ ਦੇ ਵਾਪਸ ਆਉਣ ਦੀ ਖ਼ਬਰ ਪਿੰਡ ਵਿੱਚ ਜਿਵੇਂ ਬਸੰਤ ਦੇ ਫੁੱਲ ਖਿੜਨ ਵਰਗੀ ਫੈਲ ਗਈ। ਕੁਝ ਲੋਕ ਹੈਰਾਨ ਸਨ, “ਡਾਲਰ ਛੱਡ ਕੇ ਮੁੜ ਆਇਆ? ਪਿੰਡ 'ਚ ਕੀ ਰੱਖਿਆ?” ਤੇ ਕੁਝ ਲੋਕਾਂ ਦੀਆਂ ਅੱਖਾਂ ਵਿੱਚ ਆਸ ਜਗ ਗਈ, ਸ਼ਾਇਦ ਹੁਣ ਨਵੇਂ ਰੰਗ ਆਉਣਗੇ punjab 'ਚ। ਸਕੂਲ ਦੇ ਪੁਰਾਣੇ ਦੋਸਤ ਸ਼ੇਰੂ, ਬੱਲੀ ਤੇ ਜਸਵੰਤ ਨੇ ਉਸ ਨੂੰ ਵੇਖ ਕੇ ਚੁਟਕਲੇ ਮਾਰੇ। ਸ਼ੇਰੂ ਹੱਸ ਕੇ ਕਹਿੰਦਾ, "ਹੁਣ ਸਾਡਾ ਡਾਲਰ ਬੰਦਾ ਟਰੈਕਟਰ ਚਲਾਵੇਗਾ, ਵੇਖੀਏ ਕਿੰਨਾ ਚਿਰ ਰਹਿੰਦਾ।" ਗੁਰਪ੍ਰੀਤ ਮੁਸਕਰਾ ਕੇ ਜਵਾਬ ਦਿੰਦਾ, "ਟਰੈਕਟਰ ਨਹੀਂ ਚਲਾਇਆ ਤਾਂ ਕੀ ਹੋਇਆ? ਖੁਸ਼ੀ ਤਾਂ ਚਲਾ ਸਕਦਾ ਹਾਂ।" ਦੋਸਤਾਂ ਨੇ ਪਹਿਲਾਂ ਉਸਦੀ ਗੱਲਾਂ ਨੂੰ ਹੱਸ ਕੇ ਟਾਲਿਆ, ਪਰ ਹੌਲੀ-ਹੌਲੀ ਉਹਨਾਂ ਨੂੰ ਅਹਿਸਾਸ ਹੋਣ ਲੱਗਾ ਕਿ ਗੁਰਪ੍ਰੀਤ ਸੱਚਮੁੱਚ ਬਦਲ ਗਿਆ ਹੈ। ਗੁਰਪ੍ਰੀਤ ਨੇ ਖੇਤਾਂ ਵਿੱਚ ਨਵੇਂ ਤਰੀਕਿਆਂ ਨਾਲ ਕੰਮ ਸ਼ੁਰੂ ਕੀਤਾ। ਡ੍ਰਿਪ ਸਿੰਚਾਈ ਦਾ ਪ੍ਰਬੰਧ ਕੀਤਾ, ਬੀਜਾਂ ਦੇ ਨਵੇਂ ਵੱਖਰੇ ਕਿਸਮਾਂ ਲਗਾਏ। ਪਿੰਡ ਦੇ ਬਜ਼ੁਰਗ ਪਹਿਲਾਂ ਹੈਰਾਨ ਰਹੇ, ਪਰ ਫਸਲਾਂ ਦੇ ਨਤੀਜੇ ਵੇਖ ਕੇ ਸਭ ਖੁਸ਼ ਹੋਏ। ਮਨਜੋਤ ਉਸਦੇ ਨਾਲ ਹਰ ਵੇਲੇ ਹੁੰਦਾ ਸੀ। ਦੋਨੋਂ ਭਰਾਵਾਂ ਦੇ ਹੱਥ ਮਿੱਟੀ ਨਾਲ ਰੰਗੇ ਹੁੰਦੇ ਤੇ ਚਿਹਰੇ ਮਾਣ ਨਾਲ ਚਮਕਦੇ। ਗੁਰਪ੍ਰੀਤ ਨੇ ਦੋਸਤਾਂ ਨਾਲ ਮਿਲ ਕੇ ਇੱਕ ਛੋਟਾ ਜਿਹਾ ਯੂਥ ਕਲੱਬ ਬਣਾਇਆ। ਸ਼ਾਮ ਨੂੰ ਬੱਚਿਆਂ ਨੂੰ ਖੇਡਣ ਲਈ ਮੈਦਾਨ ਬਣਾਇਆ, ਜਿੱਥੇ ਪਹਿਲਾਂ ਝਾੜੀਆਂ ਸੀ। ਬਜ਼ੁਰਗਾਂ ਨੇ ਉਸ ਨੂੰ ਅਸ਼ੀਰਵਾਦ ਦਿੱਤਾ, "ਵੇਖੋ, ਪਰਦੇਸੋਂ ਮੁੜ ਕੇ ਵੀ ਪੁੱਤਾਂ ਨੇ ਪਿੰਡ ਦੀਆਂ ਗਲੀਆਂ ਰੌਸ਼ਨ ਕਰ ਦਿੱਤੀਆਂ।" ਪਰ ਅੰਦਰੋ-ਅੰਦਰ ਗੁਰਪ੍ਰੀਤ ਅਕਸਰ ਸੋਚਦਾ ਸੀ, ਜੇ ਮੈਂ ਉੱਥੇ ਰਹਿੰਦਾ ਤਾਂ ਹੋਰ ਪੈਸਾ ਕਮਾ ਸਕਦਾ ਸੀ, ਪਰ ਕੀ ਮੈਂ ਉਹੀ ਹਾਸਾ-ਮਜ਼ਾਕ ਇੱਥੇ ਕਰਦਾ ਉੱਥੇ ਕਰ ਸਕਦਾ ਸੀ, ਜਿਹੜਾ ਅੱਜ ਮਨਜੋਤ ਨਾਲ ਹੱਸਦਾ ਹਾਂ? ਇਹ ਸਵਾਲ ਉਸਦੇ ਦਿਲ ਵਿੱਚ ਹਰ ਰੋਜ਼ ਗੂੰਜਦਾ ਸੀ ਤੇ ਹਰ ਵਾਰ ਜਵਾਬ ਉਸਨੂੰ ਮਿੱਟੀ ਦੀ ਖੁਸ਼ਬੂ ਵਿੱਚ ਮਿਲਦਾ ਸੀ। ਖਾਣੇ 'ਤੇ ਪਿਓ ਨੇ ਕਿਹਾ, "ਪੁੱਤ, ਤੂੰ ਸਾਡੀਆਂ ਝੁਰੜੀਆਂ ਹੌਲੀਆਂ ਕਰ ਦਿੱਤੀਆਂ ਨੇ। ਹੁਣ ਅਸੀਂ ਜਾਣਦੇ ਹਾਂ ਕਿ ਇਹ ਮਿੱਟੀ ਬਿਨਾਂ ਤੇਰੇ ਅਧੂਰੀ ਸੀ।" ਮਾਂ ਨੇ ਹੱਥ ਫੇਰ ਕੇ ਕਿਹਾ, "ਡਾਲਰਾਂ ਨਾਲ ਸੋਹਣੇ ਕੱਪੜੇ ਤਾਂ ਆ ਜਾਂਦੇ ਨੇ ਪੁੱਤ, ਪਰ ਪੁੱਤਾਂ ਦਾ ਚਿਹਰਾ ਘਰ ਦੀ ਰੌਣਕ ਬਣਦਾ ਹੈ।" ਇਸ ਤਰ੍ਹਾਂ ਗੁਰਪ੍ਰੀਤ ਦਾ ਨਵਾਂ ਸਫ਼ਰ ਪਿੰਡ ਦੀਆਂ ਗਲੀਆਂ ਵਿੱਚ, ਖੇਤਾਂ ਦੀ ਮਿੱਟੀ ਵਿੱਚ ਤੇ ਆਪਣੇ ਦੋਸਤਾਂ ਨਾਲ ਦੁਬਾਰਾ ਬਿਤਾਏ ਸਮਿਆਂ ਵਿੱਚ ਖਿੜ ਗਿਆ। ਉਸਨੂੰ ਸਮਝ ਆ ਗਿਆ, ਪਰਦੇਸ ਸਿਰਫ਼ ਸੁਪਨੇ ਸਨ, ਪਰ ਇਹ ਪਿੰਡ ਮੇਰਾ ਸਾਹ ਹੈ। ਜਿਵੇਂ-ਜਿਵੇਂ ਗੁਰਪ੍ਰੀਤ ਦੀਆਂ ਨਵੀਆਂ ਕੋਸ਼ਿਸ਼ਾਂ ਨਾਲ ਪਿੰਡ ਵਿੱਚ ਰੌਣਕ ਵਧਣ ਲੱਗੀ, ਕੁਝ ਲੋਕਾਂ ਦੇ ਦਿਲਾਂ ਵਿੱਚ ਚੰਗਿਆੜੀਆਂ ਭੜਕਣ ਲੱਗੀਆਂ। ਚੌਪਾਲ 'ਤੇ ਸੁਣਿਆ ਜਾਣ ਲੱਗਾ, "ਡਾਲਰ ਛੱਡ ਕੇ ਆਇਆ ਹੈ, ਹੁਣ ਸਾਨੂੰ ਵੀ ਸਿਖਾਏਗਾ ਖੇਤੀ? ਜਿਵੇਂ ਸਾਡੀ ਅਕਲ ਨਹੀਂ।" ਕੁਝ ਕਿਸਾਨ ਕਹਿੰਦੇ, "ਜਿਹੜਾ ਬਾਹਰੋਂ ਆਇਆ, ਉਹ ਸਾਡੀ ਮਿੱਟੀ ਨੂੰ ਜਾਣੇਗਾ? ਇਹ ਸਾਡੀ ਜ਼ਿੰਦਗੀ ਹੈ, ਉਸਦੀ ਖੇਡ ਨਹੀਂ।" ਸ਼ੇਰੂ, ਜੋ ਪਹਿਲਾਂ ਉਸਦੇ ਦੋਸਤਾਂ ਵਿੱਚ ਸੀ, ਉਹ ਵੀ ਹੌਲੀ-ਹੌਲੀ ਉਸਦੇ ਵਿਰੋਧੀਆਂ ਨਾਲ ਰਲ ਗਿਆ। "ਗੁਰਪ੍ਰੀਤ ਆਪਣਾ ਨਾਮ ਚਮਕਾਉਣਾ ਚਾਹੁੰਦਾ ਹੈ, ਸਾਡਾ ਭਲਾ ਨਹੀਂ," ਉਹ ਕਹਿੰਦਾ। ਗੁਰਪ੍ਰੀਤ ਇਹ ਗੱਲਾਂ ਸੁਣਦਾ ਸੀ, ਪਰ ਉਹ ਹੱਸ ਕੇ ਚੁੱਪ ਰਹਿੰਦਾ। ਉਸਦੇ ਅੰਦਰ ਸਿਰਫ਼ ਇੱਕ ਆਵਾਜ਼ ਆਉਂਦੀ ਸੀ, "ਮਿੱਟੀ ਨਾਲ ਸੱਚਾ ਰਹਿਣਾ, ਬਾਕੀ ਸਭ ਆਪਣੇ ਆਪ ਠੀਕ ਹੋ ਜਾਵੇਗਾ।" ਪਰ ਕੁਦਰਤ ਨੇ ਇੱਕ ਦਿਨ ਵੱਡੀ ਕਸੌਟੀ ਰੱਖੀ। ਸਾਵਣ ਦੇ ਮਹੀਨੇ ਵਿੱਚ ਬਾਰਿਸ਼ ਬੇਹਿਸਾਬ ਹੋਈ। ਪਿੰਡ ਦੇ ਬਹੁਤ ਸਾਰੇ ਖੇਤ ਪਾਣੀ ਹੇਠ ਆ ਗਏ। ਗੁਰਪ੍ਰੀਤ ਦੀਆਂ ਨਵੀਆਂ ਫਸਲਾਂ ਵੀ ਡਿੱਗ ਗਈਆਂ। ਪਿੰਡ ਦੇ ਲੋਕਾਂ ਨੇ ਤੁਰੰਤ ਕਹਿਣਾ ਸ਼ੁਰੂ ਕਰ ਦਿੱਤਾ, "ਵੇਖਿਆ, ਇਹੀ ਹੁੰਦਾ ਹੈ ਜਦੋਂ ਵਿਦੇਸ਼ੋਂ ਆ ਕੇ ਚਲਾਕੀਆਂ ਕਰਦੇ ਨੇ। ਪੁਰਾਣੇ ਤਰੀਕੇ ਨਾਲ ਰਹਿੰਦਾ ਤਾਂ ਬਚ ਜਾਂਦਾ।" ਸ਼ੇਰੂ ਨੇ ਤਾਂ ਸਿੱਧਾ ਤਾਅਨਾ ਮਾਰਿਆ, "ਹੁਣ ਵੇਖ, ਨਾ ਡਾਲਰ ਬਚੇ ਨਾ ਫਸਲ, ਹੁਣ ਪਿੰਡ ਦੇ ਨੌਕਰ ਬਣ ਕੇ ਘੁੰਮ।" ਗੁਰਪ੍ਰੀਤ ਦੇ ਅੰਦਰ ਜੰਗ ਸ਼ੁਰੂ ਹੋ ਗਈ। ਇੱਕ ਪਲ ਲਈ ਉਸਨੂੰ ਵੀ ਲੱਗਿਆ ਕਿ ਸ਼ਾਇਦ ਲੋਕ ਸਹੀ ਕਹਿੰਦੇ ਹਨ। ਪਰ ਪਿਓ ਨੇ ਉਸਦਾ ਮੋਢਾ ਥੱਪਿਆ ਤੇ ਕਿਹਾ। ਜਦੋਂ ਸੋਨੇ ਵਰਗੀ ਫਸਲਾਂ ਨੇ ਪਿੰਡ ਨੂੰ ਖੁਸ਼ਹਾਲੀ ਬਖ਼ਸ਼ੀ, ਗੁਰਪ੍ਰੀਤ ਦਾ ਨਾਮ ਹਰ ਚੌਪਾਲ 'ਤੇ ਗੂੰਜਣ ਲੱਗਾ। ਬਜ਼ੁਰਗ ਕਹਿੰਦੇ, "ਇਹ ਮੁੰਡਾ ਸਿਰਫ਼ ਖੇਤ ਨਹੀਂ ਜੋਤਦਾ, ਇਹ ਦਿਲ ਵੀ ਜੋਤਦਾ ਹੈ।" ਇਹ ਸੁਣ ਕੇ ਪਿੰਡ ਦੇ ਸਰਪੰਚ ਬਲਦੇਵ ਸਿੰਘ ਦੇ ਦਿਲ ਵਿੱਚ ਬੇਚੈਨੀ ਪੈਦਾ ਹੋਈ। ਉਹ ਸੋਚਦਾ, ਜੇ ਇਹੋ ਜਿਹਾ ਚੱਲਦਾ ਰਿਹਾ ਤਾਂ ਕੱਲ੍ਹ ਲੋਕ ਮੇਰੀ ਗੱਲ ਨਹੀਂ ਸੁਣਨਗੇ, ਸਿਰਫ਼ ਗੁਰਪ੍ਰੀਤ ਦੀ ਸੁਣਨਗੇ। ਬਲਦੇਵ ਨੇ ਚੁੱਪਚਾਪ ਸ਼ੇਰੂ ਨੂੰ ਆਪਣੇ ਨਾਲ ਮਿਲਾਇਆ। "ਤੈਨੂੰ ਪਤਾ ਹੈ, ਗੁਰਪ੍ਰੀਤ ਤੇਰੇ ਤੋਂ ਅੱਗੇ ਨਿਕਲ ਗਿਆ। ਜੇ ਇਹ ਹੋਰ ਵਧਿਆ ਤਾਂ ਤੂੰ ਵੀ ਪਿੱਛੇ ਰਹਿ ਜਾਵੇਂਗਾ। ਆ, ਅਸੀਂ ਉਸਦੀ ਚਮਕ ਮਿਟਾਈਏ।" ਸ਼ੇਰੂ, ਜਿਸਦਾ ਦਿਲ ਪਹਿਲਾਂ ਹੀ ਈਰਖਾ ਨਾਲ ਭਰਿਆ ਸੀ, ਫਿਰ ਤੋਂ ਉਸਦੇ ਵਿਰੋਧੀਆਂ ਦੇ ਨਾਲ ਖੜ੍ਹ ਗਿਆ। ਉਹਨਾਂ ਨੇ ਪਿੰਡ ਵਿੱਚ ਗੱਲਾਂ ਫੈਲਾਉਣੀਆਂ ਸ਼ੁਰੂ ਕਰ ਦਿੱਤੀਆਂ, "ਗੁਰਪ੍ਰੀਤ ਆਪਣੇ ਨਾਮ ਲਈ ਕਰਦਾ ਹੈ, ਸਾਡੀ ਭਲਾਈ ਲਈ ਨਹੀਂ ਕਰਦਾ। ਉਸਨੇ ਫਸਲਾਂ ਨਾਲ ਧੋਖਾ ਕੀਤਾ ਹੈ, ਉਹ ਸਾਡੀ ਜ਼ਮੀਨ ਵੀ ਖਾ ਲਵੇਗਾ।" ਇਹਨਾਂ ਅਫ਼ਵਾਹਾਂ ਨਾਲ ਪਿੰਡ ਮੁੜ ਦੋ ਹਿੱਸਿਆਂ ਵਿੱਚ ਵੰਡਿਆ ਜਾਣ ਲੱਗਾ। ਇੱਕ ਪਾਸੇ ਉਹ ਲੋਕ ਸਨ ਜੋ ਗੁਰਪ੍ਰੀਤ ਦੀ ਸੱਚਾਈ ਵੇਖ ਕੇ ਉਸਦੇ ਨਾਲ ਸਨ, ਦੂਜੇ ਪਾਸੇ ਉਹ ਜੋ ਰਾਜਨੀਤਿਕ ਚਾਲਾਂ ਵਿੱਚ ਫਸੇ ਹੋਏ ਸਨ। ਮਨਜੋਤ ਨੇ ਗੁਰਪ੍ਰੀਤ ਨੂੰ ਕਿਹਾ, "ਭਰਾ, ਹੁਣ ਇਹ ਖੇਤੀ ਵਾਲੀ ਜੰਗ ਨਹੀਂ ਰਹੀ, ਇਹ ਰਾਜਨੀਤੀ ਦੀ ਅੱਗ ਹੈ। ਸੋਚ ਕੇ ਕਦਮ ਰੱਖੀਂ।" ਗੁਰਪ੍ਰੀਤ ਨੇ ਹੌਲੀ ਆਵਾਜ਼ ਵਿੱਚ ਜਵਾਬ ਦਿੱਤਾ, "ਜਿਹੜਾ ਮਿੱਟੀ ਨਾਲ ਸੱਚਾ ਰਹੇ, ਉਹ ਕਿਸੇ ਸਿਆਸਤ ਨਾਲ ਨਹੀਂ ਡਰਦਾ। ਪਰ ਹੁਣ ਸਾਨੂੰ ਹੋਰ ਸਾਵਧਾਨ ਹੋਣਾ ਪਵੇਗਾ।" ਹੋਰ ਮਜ਼ੇਦਾਰ ਤੇ ਸਿੱਖਿਆਦਾਇਕ ਕਹਾਣੀਆਂ ਦੇਖਣ ਵਾਸਤੇ ਜੁੜੋ ਸਾਡੇ ਚੈਨਲ ਨਾਲ। ਜੇ ਕਹਾਣੀ ਚੰਗੀ ਲੱਗੀ ਤੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।